ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਵੀਡੀਓ ਨੈਂਸੀ ਗਿਰੇਵਾਲ, ਗਿਰੇਵਾਲ ਨਹੀਂ ਆ, ਉਹਨੇ ਧਰਮ ਪਰਿਵਰਤਨ ਕੀਤਾ ਹੈ, ਓਕੇ। ਪਰ ਫਿਰ ਵੀ ਮੈਂ ਦੱਸਣਾ ਚਾਹੁੰਦੀ ਆ, ਬੜੇ ਹੀ ਲੋਕਾਂ ਦਾ ਇਹਨੇ ਜ਼ੋਰ ਮਾਰਿਆ ਹੋਇਆ ਹੈ। ਇੱਕ ਤਰਫ ਪੱਤਰਕਾਰ ਖਰੀਦਦੀ ਆ, ਪੱਚੀ ਤੀਹ ਬੰਦਿਆਂ ਨੂੰ ਖਰੀਦਣ ਡਈ ਆ ਮੇਰੇ ਵਾਸਤੇ, ਤਾਂ ਕਿ ਵਿਨੀਤ ਕੌਰ ਦਾ ਮੂੰਹ ਬੰਦ ਹੋ ਜਾਵੇ। ਭੈਣ, ਮੈਂ ਕੋਈ ਪਹਿਲੀ ਜੰਗ ਨਹੀਂ ਖੇਡਣ ਡਈ ਆ, ਠੀਕ ਹੈ ਨਾ? ਮੇਰੀਆਂ ਤਾਂ ਸ਼ੁਰੂ ਦਿਨ ਤੋਂ ਮੈਂ ਜੰਗਾਂ ਹੀ ਜੰਗ ਹੀ ਜੰਗ ਜਿੱਤਦੀ ਆਈ ਆ। ਰਿਕਾਰਡ ਆ, ਇਤਿਹਾਸ, ਗੂਗਲ ਸਾਈਟ ਓਪਨ ਕਰ। ਬਾਕੀ ਮੈਂ ਤੈਨੂੰ ਭੈਣ ਦੱਸਣਾ ਚਾਹੁੰਦੀ ਆ, ਤੇਰਾ ਜਿਹੜਾ ਪੈਸਿਆਂ ਦੇ ਨਾਲ ਖਰੀਦਿਆ ਹੋਇਆ ਪੱਤਰਕਾਰ ਜਿਹੜਾ ਵੀਡੀਓ ਅੱਜ ਬਣਾਈ ਸੀ ਨਾ।
ਜਲੰਧਰ ਦੇ ਐਸਪੀ ਦਿਹਾਤੀ ਦਾ ਜਿਹੜਾ ਅੱਜ ਨਿਹੰਗਾਂ ਵੱਲੋਂ ਜਿਹੜਾ ਆ ਘਿਰਾਵ ਕੀਤਾ ਗਿਆ, ਆਖਿਰ ਕੀ ਕਾਰਨ ਹੈ ਘਿਰਾਵ ਕਰਨ ਦਾ? ਤੇ ਲਗਾਤਾਰ ਬਾਰ-ਬਾਰ ਸੋਸ਼ਲ ਮੀਡੀਆ ਤੇ ਜੇ ਪਿਛਲੀ ਵੀ ਜੇ ਪਿਛਲੀ ਵਾਰੀ ਦੀ ਵੀ ਜੇ ਗੱਲ ਕਰੀਏ ਤੇ ਪਿਛਲੀ ਵਾਰੀ ਵੀ ਐਸਪੀ ਦਫ਼ਤਰ ਦਾ ਜਿਹੜਾ ਨਿਹੰਗਾਂ ਨੇ ਘਿਰਾਵ ਕੀਤਾ ਸੀਗਾ। ਆਖਿਰਕਾਰ ਜਿਹੜਾ ਬਾਰ-ਬਾਰ ਨਿਹੰਗ ਐਸਪੀ ਦਫ਼ਤਰ ਦਾ ਘਿਰਾਵ ਜਿਹੜਾ ਆ ਕਿਉਂ ਕਰ ਰਹੇ ਆ? ਕਿਹੜਾ ਇਨਸਾਫ ਆ ਜਿਹੜਾ ਹਜੇ ਤੱਕ ਉਹਨਾਂ ਨੂੰ ਨਹੀਂ ਮਿਲਿਆ? ਸੋ ਇੱਥੇ ਲੇਡੀਜ਼ ਮੌਜੂਦ ਆ, ਗੱਲਬਾਤ ਕਰਦੇ ਆ। ਕੀ ਨਾਮ ਹੈ ਮੈਮ ਤੁਹਾਡੀ, ਕੀ ਸਾਰੀ ਗੱਲਬਾਤ ਹੋਈ ਹੈ, ਤੁਸੀਂ ਇੱਥੇ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਵਿਨੀਤ ਕੌਰ ਖਾਲਸਾ ਹੈ ਜੀ। ਅ, ਮੇਰੇ ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਮੁਖੀ ਜਿਹੜੇ ਜਥੇਦਾਰ ਹੈ, ਰਾਜਾ ਰਾਜ ਸਿੰਘ ਜੀ ਅਰਬਾ ਖਰਬਾ ਤਰਨਾ ਦਲ ਮੋਹਾਲੀ ਮੋਰਚੇ ਵਾਲੇ, ਤੇ ਇਹ ਸਾਡੇ ਬਾਬਾ ਜੀ ਸਤਿਕਾਰਯੋਗ ਹੈ ਬਾਬਾ ਪ੍ਰਗਟ ਸਿੰਘ ਜੀ, ਤੇ ਲੁਧਿਆਣੇ ਤੋਂ ਆ। ਇਹ ਸਾਡੀਆਂ ਫੌਜਾਂ ਲੁਧਿਆਣੇ ਦੀਆਂ, ਮੈਂ ਉਹਨਾਂ ਦੀ ਇਹਨਾਂ ਦੀ ਫੌਜ ਤੋਂ ਆ। ਤੇ ਮੁੱਦਾ ਇਹ ਹੈ ਵੀਰ ਜੀ, ਨੈਂਸੀ ਗਿਰੇਵਾਲ ਕੈਨੇਡਾ ਤੁਸੀਂ ਜਾਣਦੇ ਹੋਣੇ ਆ, ਜਿਹੜੇ ਕੀ ਕਹਿੰਦੇ ਹਰ ਟਾਈਮ ਮਤਲਬ ਭੜਕਾਲੂ ਬਿਆਨ ਦਿੰਦੇ ਆ ਔਰ ਸਾਡੇ ਸਿੱਖੀਜ਼ਮ ਨੂੰ ਟਾਰਗੇਟ ਕਰਦੇ ਆ।
ਕਿਸੇ ਟਾਈਮ ਦੇ ਉੱਤੇ ਤੁਸੀਂ ਭੜਕਾਊ ਬਿਆਨ ਦਿੰਦੇ ਸੀਗੇ, ਉਸ ਟਾਈਮ ਤੁਸੀਂ ਪਹਿਲੇ ਕ੍ਰਿਸਚੀਅਨ ਸੀਗੇ, ਉਸ ਤੋਂ ਬਾਅਦ ਧਰਮ ਪਰਿਵਰਤਨ ਕਰਕੇ ਤੁਸੀਂ ਸਿੱਖ ਕੌਮ ਦੇ ਵਿੱਚ ਆ ਗਏ।
ਇੱਕ ਮਿੰਟ ਬੋਲ ਲੈਣ ਦਿਓ ਵੀ ਮੈਂ।
ਹਾਂਜੀ।
ਨਹੀਂ ਨਹੀਂ।
ਹੁਣ ਦੀ ਗੱਲ ਕਰ।
ਬਾਬਾ ਜੀ, ਅਸੀਂ ਤਾਂ ਆਪਣੇ ਆਪਣਾ ਕੰਮ ਕਰਨ ਜੀ, ਇੰਨੀ ਗੱਲ ਆ, ਫਿਰ ਅਸੀਂ ਖਬਰ ਬੰਦ ਕਰ ਦਿੰਦੇ ਹਾਂ। ਇਹ ਤਾਂ ਆਪਣਾ ਇਹ ਤਾਂ ਆਪਣੇ ਸਵਾਲ ਜਵਾਬ ਕਰਨੇ ਪੂਰੇ ਜੀ।
ਗੱਲ ਕਰ ਜਿਹੜੀ ਕਰਨੀ, ਹੁਣ ਵਾਲੀ ਗੱਲ ਕਰੋ।
ਹੁਣ ਵਾਲੀ ਗੱਲ ਨਹੀਂ, ਸਾਰੇ ਸਵਾਲ ਕਰਨੇ ਆ ਜੀ।
ਜਾਓ ਫਿਰ।
ਅਸੀਂ ਤਾਂ ਸਾਰੇ ਸਵਾਲ ਕਰਨੇ। ਸੋ ਤੁਹਾਨੂੰ ਦੱਸ ਦਈਏ ਕਿ ਜਦੋਂ ਗੱਲਬਾਤ ਉੱਥੇ ਇਹਨਾਂ ਨਾਲ ਕੀਤੀ ਗਈ, ਉੱਥੇ ਇਹਨਾਂ ਦਾ ਕਹਿਣਾ ਇਹ ਹੈ ਕਿ ਹੁਣ ਦੀ ਗੱਲ ਕਰੋ ਜਿਹੜੀ ਕਰਨੀ ਹੈ, ਬਾਅਦ ਦੀ ਜਿਹੜੀ ਹੈ ਗੱਲ ਤੁਸੀਂ ਨਹੀਂ ਕਰਨੀ। ਹੁਣ ਦੇਖਣ ਵਾਲੀ ਗੱਲ ਇਹ ਹੋਈ ਕਿਹੜੀ ਚੀਜ਼ ਸਹੀ ਹੈ, ਕਿਹੜੀ ਗੱਲ ਗਲਤ ਹੈ, ਇਹ ਤਾਂ ਗੱਲ ਕਰਦੇ ਉਸ ਤੋਂ ਬਾਅਦ ਹੀ ਪਤਾ ਲੱਗਣਾ ਸੀਗਾ। ਇਸ ਕਰਕੇ ਜਿਹੜੀ ਖਬਰ ਅਸੀਂ ਫਿਲਹਾਲ ਹੋਣੀ ਬੰਦ ਕਰਨ ਲੱਗਿਆ। ਕਮੈਂਟ ਰਾਹੀਂ ਜ਼ਰੂਰ ਦੱਸਿਓ ਕਿ ਗੱਲਬਾਤ ਕਰਨ ਤੋਂ ਆਖਿਰਕਾਰ ਮਨਾ ਕਿਉਂ ਕੀਤਾ ਗਿਆ ਸੀਗਾ। ਕੈਮਰਾਮੈਨ ਜਾਨੂ ਦੇ ਨਾਲ ਮੈਂ ਰਿਪੋਰਟਰ ਗੁਰਦੇਵ ਸਿੰਘ, ਯੂਐਸਏ ਟੀਵੀ, ਜਲੰਧਰ।
ਇਸ ਨੈਂਸੀ ਦੇ ਜਿਹੜਾ ਪੈਸੇ ਲੈ ਕੇ ਜਿਹੜਾ ਆ ਪੱਤਰਕਾਰ ਜੋ ਮੇਰੀ ਚੱਲਦੀ, ਪਹਿਲੀ ਗੱਲ ਤਾਂ ਮੈਂ ਇਸ ਨੂੰ ਇਸ ਪੱਤਰਕਾਰ ਨੂੰ ਮੈਂ ਪੱਤਰਕਾਰ ਮੰਨਦੀ ਨਹੀਂ। ਪਹਿਲੀ ਗੱਲ ਤਾਂ ਮੈਂ ਕੋਈ ਉੱਥੇ ਘਿਰਾਵ ਕੀਤਾ ਨਹੀਂ ਸੀਗਾ, ਠੀਕ ਹੈ। ਮੈਂ ਤਾਂ ਬਈ ਦੋ ਹਜ਼ਾਰ ਤੇਈ ਤੋਂ ਆਪਣੀ ਕੰਪਲੇਂਟਸ ਜਿਹੜੀਆਂ ਦਿੱਤੀਆਂ, ਉਹਦੇ ਖਾਤਰ ਮੈਨੂੰ ਮੈਂ ਐਸਐਸਪੀ ਦਫ਼ਤਰ ਮੇਰਾ ਰੋਜ਼ ਦਾ ਆਣਾ ਜਾਣਾ ਹੈ, ਤਾਂ ਕਿ ਤੁਹਾਡਾ ਵਰਗੇ ਜਿਹੜੇ ਹੈਗੇ ਆ ਨਾ, ਨੈਂਸੀ ਦੇ ਵਰਗੇ ਜਿਹੜੇ ਇੰਡੀਪੈਂਡੈਂਟ ਦੇ ਨਾਮ ਤੇ ਧੱਬਾ ਜਿਹੜੇ ਦੱਸਦੇ ਆ ਕਿ ਕੁੜੀਆਂ ਇੰਨੀਆਂ ਇੰਡੀਪੈਂਡੈਂਟ ਹੋ ਗਈਆਂ ਇੰਡੀਆ ਦੀਆਂ ਕਿ ਆਪਣੇ ਆਪ ਨੂੰ ਨੰਗਾ ਕਰਨ ਸੋਸ਼ਲ ਮੀਡੀਆ 'ਚ, ਉਹਨਾਂ ਦੇ ਲਈ ਬੈਨ ਲਾਉਣ ਵਾਸਤੇ, ਲਾਅ ਲਿਆਉਣ ਵਾਸਤੇ ਮੈਂ ਰੋਜ਼ ਜਾਂਦੀ ਆ। ਮੈਂ ਕੋਈ ਘਿਰਾਵ ਨਹੀਂ ਕਰਨ ਇਸ ਪੱਤਰਕਾਰ ਨੂੰ ਨਾ। ਨੈਂਸੀ ਨੇ ਸਿਰਫ ਪੈਸੇ ਦਿੱਤੇ ਸੀ, ਟ੍ਰੇਨਿੰਗ ਚੰਗੀ ਦਿੱਤੀ ਨਹੀਂ ਸੀ। ਬਾਕੀ ਦੂਜੀ ਗੱਲ, ਇਹ ਪੂਰੀ ਵੀਡੀਓ ਮੈਂ ਇਸ ਕਰਕੇ।